ਹੋਵਾਂਗੇ, ਫਿਰ ਪਰਿਵਾਰ ਵੀ ਬਚਾ ਲਵਾਂਗੇ, ਗੁਆਂਢ ਵੀ ਬਚਾ ਲਵਾਂਗੇ, ਆਪਣਾ ਪਿੰਡ ਵੀ ਬਚਾ ਲਵਾਂਗੇ ਤੇ ਹੋਰ ਲੋਕਾਂ ਨੂੰ ਵੀ ਬਚਾ ਲਵਾਂਗੇ। ਆਮੇਨ। ਜੇ ਆਪ ਹੀ ਢਿੱਲੇ ਜੇ ਹੋਵਾਂਗੇ, ਫਿਰ ਕੁਝ ਵੀ ਕਰ ਨਹੀਂ ਸਕਦੇ। ਇੱਥੇ ਤੁਸੀਂ ਦੇਖਿਆ ਕਿੱਦਾਂ ਉਹਨਾਂ ਨੇ ਬਪਤਿਸਮਾ ਪਾਏ ਹੋਏ ਪਰਮੇਸ਼ਰ ਦੇ ਚੇਲੇ, ਪਰਮੇਸ਼ਰ ਦੇ ਲੋਕ, ਉਹਨਾਂ ਦੇ ਨਾਲ ਹੋਰ ਵੀ ਬੜੇ ਲੋਕ, ਕਿਉਂਕਿ ਭੀੜ ਵੱਧਦੀ ਸੀ। ਇੱਕ ਸੌ ਵੀਹ ਦੇ ਤਕਰੀਬਨ ਬਾਈਬਲ ਬਿਆਨ ਕਰਦੀ ਹੈ ਉਹ ਲੋਕ ਸੀਗੇ। ਜੋ ਤੁਸੀਂ ਇੱਕ ਦੀ ਪੰਦਰਾਂ ਪੜੋਗੇ, ਪੜ੍ਹ ਲੀਜੀਏ, ਮੈਂ ਚਾਹੁੰਦੀ ਹਾਂ ਨੋਟ ਕਰੋ, ਕਈ ਵਾਰੀ ਕੋਈ ਪੁੱਛਦਾ ਤੁਸੀਂ ਦੱਸ ਸਕਦੇ ਹੋ। ਇੱਕ ਦੀ ਪੰਦਰਾਂ ਦੇਖੋ ਕੀ ਲਿਖਿਆ।
ਉਹਨੇ ਦਿਨੀਂ ਪਤਰਸ ਭਾਈਆਂ ਦੇ ਵਿਚਕਾਰ, ਜੋ ਸਾਰੇ ਮਿਲ ਕੇ ਕੋਈ ਇੱਕ ਸੌ ਵੀਹ ਕੁ ਇਕੱਠੇ ਹੋਏ ਸਨ, ਖਲੋ ਕੇ ਬੋਲਿਆ।
ਹਾਂ, ਪਤਰਸ ਆਪਣੇ ਭਾਈਆਂ ਦੇ, ਯਾਨੀ ਕਿ ਉਹਦੇ ਨਾਲ ਚੇਲੇ ਸੀਗੇ ਯੂਹੰਨਾ, ਯਾਕੂਬ, ਅੰਦਰਿਆਸ, ਫਿਲਿਪਸ, ਥੋਮਾ, ਬਰਤਲਮਈ, ਮਤੀ ਮੱਤੀ, ਸ਼ਮੌਨ, ਜੇਲੋਤੇਸ, ਯਾਕੂਬ ਦਾ ਪੁੱਤਰ ਯਹੂਦਾ, ਇਹ ਸਾਰੇ ਚੇਲੇ ਸੀਗੇ ਇਕੱਠੇ। ਤੇ ਇਹਨਾਂ ਦੇ ਨਾਲ ਇਹ ਸਭ ਮਿਲ ਕੇ ਕੁਝ ਭੈਣਾਂ ਵੀ ਸੀ ਸੇਵਾ ਕਰਨ ਵਾਲੀਆਂ। ਇਹ ਕਿੰਨੇ ਜਣੇ ਸੀਗੇ? ਇੱਕ ਸੌ ਵੀਹ। ਬੈਠ ਕੇ ਕੀ ਕਰ ਰਹੇ ਸੀ? ਪ੍ਰਾਰਥਨਾ। ਇੱਕ ਵਿਸ਼ਾ, ਇੱਕ ਮਨ, ਇੱਕੋ ਵਿਸ਼ੇ ਤੇ ਪ੍ਰਾਰਥਨਾ, ਇੱਕ ਲਹਿਰ, ਇੱਕ ਜਜ਼ਬਾ, ਕੁਝ ਕਰਨ ਦਾ ਅੰਦਰ ਮਨਸੂਬੇ, ਕੁਝ ਅੱਛਾ ਕਰਨ ਦੇ, ਕਿਸੇ ਨੂੰ ਬਚਾਉਣ ਦੇ, ਕਿਸੇ ਨੂੰ ਚੰਗਾ ਕਰਨ ਦੇ, ਪਰਮੇਸ਼ਰ ਦਾ ਕੰਮ ਵਧਾਉਣ ਦੇ, ਕੋਈ ਵੀ ਮਨਸੂਬੇ, ਅੱਛੇ ਮਨਸੂਬਿਆਂ ਦੇ ਨਾਲ ਬੈਠੇ ਸੀ। ਉਦਾਸ ਨਹੀਂ ਸੀ, ਬੇਫਿਕਰ ਹੋ ਕੇ। ਉਦਾਸੀਆਂ ਸੀਗੀਆਂ ਪਰ ਉਹਨਾਂ ਨੂੰ ਛੱਡ ਕੇ ਸਾਈਡ ਤੇ। ਇਹ ਉਦੋਂ ਦੀ ਗੱਲ ਹੈ ਜਦੋਂ ਪ੍ਰਭੂ ਯਿਸੂ ਮਸੀਹ ਕੱਢੇ ਗਏ, ਫਿਰ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਤੇ ਚਾਲੀ ਦਿਨ ਆਪਣੇ ਚੇਲਿਆਂ ਦੇ ਨਾਲ ਰਹੇ। ਚਾਲੀ ਦਿਨ ਨਾਲ ਰਹਿਣ ਤੋਂ ਬਾਅਦ ਫਿਰ ਉਹ ਸਿੱਧੇ ਸਵਰਗ ਦੇ ਵਿੱਚ ਉਠਾ ਲਏ ਗਏ ਔਰ ਇਹਨਾਂ ਦੇ ਚੇਲਿਆਂ ਨੇ ਉਹਨਾਂ ਨੂੰ ਸਵਰਗ ਦੇ ਵਿੱਚ ਜਾਂਦਿਆਂ ਦੇਖਿਆ ਸੀ। ਔਰ ਉਸ ਸਮੇਂ ਇਹ ਉਦਾਸ ਸੀ। ਉਹਦੇ ਤੋਂ ਬਾਅਦ ਤੁਹਾਨੂੰ ਪਤਾ ਕਿ ਸਾਡਾ ਪਿਆਰ ਸੀ ਆਪਣੇ ਗੁਰੂ ਦੇ ਨਾਲ, ਪਰ ਜਦ ਗੁਰੂ ਨੂੰ ਸਵਰਗ ਦੇ ਵਿੱਚ ਉਠਾ ਲਿਆ ਗਿਆ, ਚਾਹੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਸੀ ਵੀ ਮੈਂ ਆਪਣਾ ਆਤਮਾ, ਆਪਣਾ ਇੱਕ ਸਹਾਇਕ ਤੁਹਾਨੂੰ ਇਸ ਧਰਤੀ ਤੇ ਘੱਲਾਂਗਾ, ਜੋ ਤੁਹਾਨੂੰ ਇਸ ਧਰਤੀ ਤੇ ਰਹਿਣਾ ਸਿਖਾਏਗਾ, ਉੱਠਣਾ ਬਹਿਣਾ ਸਿਖਾਏਗਾ, ਸੇਵਾ ਕਰਨੀ ਸਿਖਾਏਗਾ, ਪਰ ਫਿਰ ਵੀ ਉਹ ਉਦਾਸ ਸੀਗੇ। ਉਹਨਾਂ ਨੇ ਖੁਦ ਆਪਣੇ ਗੁਰੂ ਨੂੰ ਸਵਰਗ ਦੇ ਵਿੱਚ ਜਾਂਦੇ ਦੇਖਿਆ ਸੀਗਾ। ਤੇ ਤੁਹਾਨੂੰ ਪਤਾ ਦੂਤ ਨੇ ਕਿਹਾ ਸੀ, ਜਿੱਦਾਂ ਤੁਸੀਂ ਇਹਨਾਂ ਨੂੰ ਜਾਂਦੇ ਦੇਖ ਰਹੇ ਹੋ, ਉਸੇ ਤਰ੍ਹਾਂ ਯਿਸੂ ਨਾਸਰੀ ਨੂੰ ਦੂਸਰੇ ਆਗਮਨ 'ਚ ਆਂਦੇ ਹੋਏ ਵੀ, ਸਵਰਗ ਤੋਂ ਉਤਰਦੇ ਹੋਏ ਵੀ ਤੁਸੀਂ ਦੇਖੋਗੇ। ਬੋਲੋ ਆਮੇਨ। ਔਰ ਉਹ ਜਲਦੀ ਆਉਣ ਵਾਲੇ ਹਨ। ਬੋਲੋ ਆਮੇਨ। ਤੇ ਜੇ ਬਣੇ ਰਵਾਂਗੇ, ਜੇ ਆਤਮਾ 'ਚ ਤ੍ਰਿਪਤ ਰਵਾਂਗੇ, ਭਰੇ ਰਵਾਂਗੇ, ਉਹੀ ਕੇਵਲ ਅੱਖਾਂ ਉਹਨੂੰ ਦੇਖਣਗੀਆਂ। ਹਾਲੇਲੂਇਆ। ਉਹ ਆਪਣੇ ਪਰਮੇਸ਼ਰ ਦੇ ਲਈ ਚਾਹੇ ਉਸ ਸਮੇਂ, ਹੁਣ ਮੰਨ ਲਓ ਇੱਕ ਸਾਡੀ ਟੋਲੀ ਦਾ ਇੱਕ ਕੋਈ ਲੀਡਰ ਹੈ, ਉਹ ਲੀਡਰ ਕਿਸੇ ਕਾਰਨਵਸ਼ ਚਲਾ ਗਿਆ, ਸਾਨੂੰ ਪਤਾ ਅੱਗੇ ਸਾਡੇ ਨਾਲ ਸੀ, ਹੁਣ ਉਹ ਚਲਾ ਗਿਆ, ਤੇ ਉਹ ਟੋਲੀ ਉਦਾਸ ਹੋ ਜਾਂਦੀ ਹੈ।
ਪਰ ਉਹ ਉਦਾਸ ਸੀ, ਪਰ ਉਸ ਉਦਾਸੀ ਨੂੰ ਸਾਈਡ ਤੇ ਰੱਖਦੇ ਹੋਏ ਬੇਫਿਕਰ ਹੋ ਕੇ, ਇੱਕ ਮਨ ਹੋ ਕੇ ਆਪਣੇ ਪਰਮੇਸ਼ਰ ਦੀਆਂ ਦਿੱਤੀਆਂ ਉਸ ਜਿਹੜਾ ਸੀ ਜ਼ਬੂਰ ਦੇ ਵਿੱਚ ਪੜ੍ਹ ਕੇ ਗਏ, ਉਹਨਾਂ ਨੂੰ ਪਤਾ ਸੀ ਕਿ ਉਹਦੇ ਸਿਧਾਂਤ, ਉਹਦੇ ਨਿਰਦੇਸ਼, ਉਹਦੀਆਂ ਆਗਿਆਵਾਂ, ਉਹਦੇ ਹੁਕਮ ਉਹਨੂੰ ਕੀ ਕਰ ਰਹੇ ਸੀ? ਪੂਰਾ ਕਰ ਰਹੇ ਸੀ। ਪ੍ਰਭੂ ਨੇ ਕਿਹਾ ਸੀ ਪ੍ਰਾਰਥਨਾ 'ਚ ਲੱਗੇ ਰਹਿਣਾ ਜਦੋਂ ਤੱਕ ਮੈਂ ਇਸ ਪ੍ਰਿਥਵੀ ਤੇ ਆ ਨਾ ਜਾਵਾਂ। ਪਿਤਾ, ਬਾਪ, ਬੇਟਾ, ਪਵਿੱਤਰ ਆਤਮਾ ਦੇ ਨਾਮ 'ਚ ਬਪਤਿਸਮੇ ਦੇਣਾ, ਚੇਲੇ ਬਣਾਉਣਾ, ਮੇਰੇ ਸੁਸਮਾਚਾਰ ਨੂੰ ਵਧਾਉਣਾ, ਪ੍ਰਭੂ ਦੇ ਵਿੱਚ ਰਾਜਿਆਂ ਨੂੰ ਫੈਲਾਉਣਾ, ਪਰਮੇਸ਼ਰ ਦੇ ਰਾਜਿਆਂ ਨੂੰ, ਉਹ ਉਹਨੂੰ ਪੂਰਾ ਕਰ ਰਹੇ ਸੀ। ਥੱਕ ਹਾਰ ਕੇ ਵਾਪਸ ਆਪਣੇ ਕੰਮਾਂ ਤੇ ਨਹੀਂ ਚਲੇ ਗਏ ਸੀਗੇ। ਉਹ ਵਾਪਸ ਨਹੀਂ ਚਲੇ ਗਏ, ਪਿੱਛੇ ਨਹੀਂ ਮੁੜੇ ਸੀ, ਉਹ ਅੱਗੇ ਹੀ ਵਧੇ, ਉਸੇ ਜਗ੍ਹਾ ਤੇ ਉਸ ਮਿਸ਼ਨ ਨੂੰ ਕੀ ਕਰ ਰਹੇ ਸੀ? ਪੂਰਾ ਕਰ ਰਹੇ ਸੀ। ਬੋਲੋ ਹਾਲੇਲੂਇਆ। ਫੇਰ ਉਹਨਾਂ ਦੇ ਉੱਤੇ ਉਤਰਿਆ ਸੀ ਉਹ ਪਵਿੱਤਰ ਆਤਮਾ। ਹਾਲੇਲੂਇਆ। ਜਦੋਂ ਤੁਸੀਂ ਇਮਾਨਦਾਰ ਹੁੰਦੇ ਹੋ, ਜਦੋਂ ਤੁਸੀਂ ਵਿਸ਼ਵਾਸੀ ਹੁੰਦੇ ਹੋ, ਜਦੋਂ ਤੁਸੀਂ ਵਫਾਦਾਰ ਹੁੰਦੇ ਹੋ, ਫੇਰ ਪਰਮੇਸ਼ਰ ਦੀ ਸਾਮਰਥ ਤੁਹਾਡੇ ਉੱਤੇ ਆਉਂਦੀ ਹੈ ਔਰ ਉਹਦੇ ਤੋਂ ਬਾਅਦ ਤੁਸੀਂ ਕੰਮ ਦੇਖੋਗੇ ਕਿ ਜਿਹੜੇ ਉਹਨਾਂ ਨੇ ਕੀਤੇ। ਹਾਲੇਲੂਇਆ। ਉਹਨਾਂ ਚੇਲਿਆਂ ਨੂੰ ਸਹਾਇਕ ਮਿਲ ਗਿਆ, ਪਵਿੱਤਰ ਆਤਮਾ ਪਾ ਲਿਆ, ਗਾਈਡਰ ਮਿਲ ਗਿਆ, ਲੀਡ ਕਰਨ ਵਾਲਾ ਮਿਲ ਗਿਆ, ਉਹਨਾਂ ਨੂੰ ਦੱਸਣ ਵਾਲਾ ਮਿਲ ਗਿਆ, ਰਾਹ ਦਿਖਾਉਣ ਵਾਲਾ ਮਿਲ ਗਿਆ, ਸਾਮਰਥ ਮਿਲ ਗਈ, ਬੁੱਧ ਮਿਲ ਗਈ, ਗ੍ਰੇਸ ਮਿਲ ਗਈ। ਫਿਰ ਉਹ ਜਿੱਥੇ ਜਾਂਦੇ ਸੀ ਹੱਥ ਹੀ ਰੱਖਦੇ ਸੀ ਤੇ ਰੋਗੀ ਚੰਗੇ ਹੁੰਦੇ ਜਾਂਦੇ ਸੀ। ਬੋਲੋ ਹਾਲੇਲੂਇਆ। ਬੁਲੰਦ ਆਵਾਜ਼ ਨਾਲ ਬੋਲਾਂਗੇ ਹਾਲੇਲੂਇਆ। ਪਹਿਲੀ ਚੰਗਿਆਈ ਜਿਹੜੀ ਪ੍ਰੇਰਿਤਾਂ ਦੇ ਦੁਆਰਾ ਕੀਤੀ ਗਈ, ਰਸੂਲ ਤੀਸਰਾ ਅਧਿਆਇ ਪਹਿਲਾ ਵਚਨ ਪੜ੍ਹੀਏ।
ਪਤਰਸ ਅਤੇ ਯੂਹੰਨਾ ਪ੍ਰਾਰਥਨਾ ਕਰਨ ਦੇ ਵੇਲੇ ਤਈ ਪਹਿਰ ਹੈਕਲ ਨੂੰ ਚਲੇ ਜਾਂਦੇ ਸਨ ਅਤੇ ਲੋਕ ਇੱਕ ਜਮਾਂਦਰੂ ਲੰਗੜੇ ਨੂੰ ਚੁੱਕੀ ਲਈ ਜਾਂਦੇ ਸਨ, ਜਿਹਨੂੰ ਰੋਜ਼ ਹੈਕਲ ਦੇ ਫਾਟਕ ਕੋਲ ਜਿਹੜਾ ਸੋਹਣਾ ਸਦੀਂਦਾ ਹੈ ਬਹਾਲ ਦਿੰਦੇ ਸਨ ਕਿ ਉਹ ਹੈਕਲ ਵਿੱਚ ਜਾਣ ਵਾਲਿਆਂ ਤੋਂ ਭੀਖ ਮੰਗੇ। ਜਦ ਉਹਨੇ ਪਤਰਸ ਅਤੇ ਯੂਹੰਨਾ ਨੂੰ ਹੈਕਲ ਵਿੱਚ ਜਾਂਦਿਆਂ ਵੇਖਿਆ ਤਾਂ ਉਹਨਾਂ ਤੋਂ ਭੀਖ ਮੰਗੀ। ਤਦੋਂ ਪਤਰਸ ਯੂਹੰਨਾ ਨੇ ਦੇ ਨਾਲ ਉਹਨੂੰ ਧਿਆਨ ਨਾਲ ਵੇਖ ਕੇ ਆਖਿਆ ਕਿ ਸਾਡੇ ਵੱਲ ਵੇਖ। ਤਾਂ ਉਹਨੇ ਉਹਨਾਂ ਕੋਲ ਕੁਝ ਲੱਭਣ ਦੀ ਆਸ਼ਾ ਕਰਕੇ ਉਹਨਾਂ ਵੱਲ ਧਿਆਨ ਕੀਤਾ। ਪਰ ਪਤਰਸ ਨੇ ਆਖਿਆ, ਸੋਨਾ ਚਾਂਦੀ ਤਾਂ ਮੇਰੇ ਕੋਲ ਨਹੀਂ, ਪਰ ਜੋ ਮੇਰੇ ਕੋਲ ਹੈ ਸੋ ਤੈਨੂੰ ਦਿੰਦਾ ਹਾਂ। ਯਿਸੂ ਮਸੀਹ ਨਾਸਰੀ ਦੇ ਨਾਮ ਨਾਲ ਤੁਰ ਫਿਰ। ਤਾਂ ਉਹਨੇ ਉਹਦਾ ਸੱਜਾ ਹੱਥ ਫੜ ਕੇ ਉਹਨੂੰ ਉਠਾਲਿਆ। ਉਸੇ ਵੇਲੇ ਉਹਦਾ ਪੈਰ ਅਤੇ ਗਿੱਟੇ ਤਕੜੇ ਹੋ ਗਏ ਅਤੇ ਉਹ ਕੁੱਦ ਕੇ ਉੱਠ ਖੜ੍ਹਾ ਹੋਇਆ ਅਤੇ ਤੁਰਨ ਲੱਗਾ ਅਤੇ ਤੁਰਦਾ ਅਤੇ ਛਾਲਾਂ ਮਾਰਦਾ ਅਤੇ ਪਰਮੇਸ਼ਰ ਦੀ ਉਸਤਤ ਕਰਦਾ ਹੋਇਆ ਉਹਨਾਂ ਨਾਲ ਹੈਕਲ ਵਿੱਚ ਗਿਆ। ਸਭਨਾਂ ਸਭਨਾਂ ਲੋਕਾਂ ਨੇ ਉਹਨੂੰ ਤੁਰਦਾ ਅਤੇ ਪਰਮੇਸ਼ਰ ਦੀ ਉਸਤਤ ਉਸਤਤ ਕਰਦਾ ਵੇਖਿਆ ਅਤੇ ਉਹ ਨੂੰ ਪਛਾਣ ਲਿਆ ਕਿ ਇਹ ਉਹ ਹੈ ਜਿਹੜਾ ਹੈਕਲ ਦੇ ਸੋਹਣੇ ਫਾਟਕ ਉੱਤੇ ਭੀਖ ਮੰਗਣ ਨੂੰ ਬਹਿੰਦਾ ਹੁੰਦਾ ਸੀ।
ਬਸ ਹਾਲੇਲੂਇਆ। ਬੋਲੋ ਹਾਲੇਲੂਇਆ। ਪਹਿਲਾ ਬਪਤਿਸਮਾ, ਪਾਪਾਂ ਤੋਂ ਤੌਬਾ ਕੀਤੀ, ਬਪਤਿਸਮਾ ਲਿਆ, ਫਿਰ ਪਵਿੱਤਰ ਆਤਮਾ ਮਿਲਿਆ, ਫਿਰ ਸਹਾਇਕ ਮਿਲ ਗਿਆ। ਹੁਣ ਉਹ ਚੇਲੇ ਕੀ ਹੋ ਗਏ?
ਭਰ ਗਏ ਉਸ ਸਾਮਰਥ ਦੇ ਨਾਲ। ਬੋਲੋ ਹਾਲੇਲੂਇਆ। ਤੁਸੀਂ ਕਿੱਦਾਂ ਘਰ ਦੇ ਵਿੱਚ ਪ੍ਰਾਰਥਨਾ ਕਰਦੇ ਹੋ? ਜਦੋਂ ਹਰ ਰੋਜ਼ ਪ੍ਰਾਰਥਨਾ ਕਰਦੇ ਹੋ, ਵਚਨ ਨੂੰ ਪੜ੍ਹਦੇ ਹੋ, ਸਭਾ ਦਾ ਹਿੱਸਾ ਬਣਦੇ ਹੋ, ਤੁਹਾਡੇ ਅੰਦਰ ਉਹ ਤਾਕਤ, ਉਹ ਸਾਮਰਥ ਆਉਂਦੀ ਹੈ, ਤੁਹਾਡਾ ਰਿਸ਼ਤਾ ਅੱਛਾ ਹੁੰਦਾ ਪਰਮੇਸ਼ਰ ਦੇ ਨਾਲ, ਫਿਰ ਘਰ ਦੇ ਅੰਦਰ ਸੁਧਾਰ ਆਣੇ ਸ਼ੁਰੂ ਹੋ ਜਾਂਦੇ ਹਨ। ਫਿਰ ਚਾਹੇ ਜਿੰਨਾ ਮਰਜ਼ੀ ਸ਼ੈਤਾਨ ਜ਼ੋਰ ਕਿਉਂ ਨਾ ਲਾ ਰਿਹਾ ਹੋਵੇ, ਪਰ ਪਰਮੇਸ਼ਰ ਦਾ ਹੱਥ ਤੁਹਾਨੂੰ ਸੰਭਾਲਦਾ ਰਹੇਗਾ। ਹਾਲੇਲੂਇਆ। ਕਿਉਂ? ਕਿਉਂਕਿ ਤੁਹਾਡੀ ਸੰਗਤੀ ਕਿਹਦੇ ਨਾਲ ਹੈ? ਪਰਮੇਸ਼ਰ ਦੇ ਨਾਲ। ਤੁਹਾਡਾ ਵਿਸ਼ਵਾਸ ਕਿਹਦੇ ਨਾਲ ਹੈ? ਪਰਮੇਸ਼ਰ ਦੇ ਨਾਲ। ਯਿਸੂ ਦੇ ਉੱਤੇ ਤੁਸੀਂ ਵਿਸ਼ਵਾਸ ਕੀਤਾ ਤੇ ਯਿਸੂ ਤੁਹਾਨੂੰ ਛੁਡਾਏਗਾ, ਚੰਗਾ ਕਰੇਗਾ, ਦੂਜਿਆਂ ਦੇ ਲਈ ਵੀ ਆਸ਼ੀਸ਼ ਦਾ ਕਾਰਨ ਠਹਿਰਾਏਗਾ। ਆਮੇਨ। ਜਦੋਂ ਪਤਰਸ ਅਤੇ ਯੋਹੰਨਾ, ਵਚਨ ਦੇ ਵਿੱਚ ਲਿਖਿਆ, ਪ੍ਰਾਰਥਨਾ ਕਰਨ ਵੇਲੇ ਤੀਏ ਪਹਿਰ ਹੈਕਲ ਨੂੰ ਚੱਲੇ ਜਾਂਦੇ ਸੀ। ਤੀਜਾ ਪਹਿਰ ਉਹ ਹੁੰਦਾ ਹੈ, ਯਾਨੀ ਕਿ ਇੱਕ ਦਿਨ ਦੇ ਅੰਦਰ ਉਹ ਕਹਿ ਸਕਦੇ ਹਾਂ ਪ੍ਰਾਰਥਨਾ ਕਰਦੇ ਸੀ। ਇਹ ਕਹਿ ਸਕਦੇ ਹਾਂ ਕਿ ਨੌਵਾਂ ਘੰਟਾ ਕਹਿ ਸਕਦੇ ਹਾਂ, ਦੁਪਹਿਰ ਦਾ ਟਾਈਮ। ਇੱਥੇ ਦੀ ਬਾਈਬਲ ਦੇ ਵਿੱਚ ਕੁਝ ਹੋਰ ਲਿਖਿਆ ਹੋਣਾ। ਇਹ ਜਿਹੜਾ ਤੀਸਰਾ ਪਹਿਰ ਹੈ, ਇਹ ਇਹਨੂੰ ਦੁਪਹਿਰ ਦੇ ਤਿੰਨ ਕੁ ਵਜੇ ਦਾ ਸਮਾਂ ਦੱਸ ਸਕਦੇ ਆ, ਜਦੋਂ ਉਹ ਜਾ ਰਹੇ ਸੀ ਪ੍ਰਾਰਥਨਾ ਕਰਨ ਲਈ। ਔਰ ਕੌਣ ਹੈ? ਪਤਰਸ ਤੇ ਯੋਹੰਨਾ। ਪਤਰਸ ਜਵਾਨ ਹੈ ਤੇ ਯੋਹੰਨਾ ਕੀ ਹੈ? ਥੋੜਾ ਜਿਹਾ ਉਮਰ ਦਰਾਜ਼ ਹੈ। ਕਿੰਨਾ ਅੱਛਾ ਮੇਲ ਹੈ ਦੇਖੋ। ਅੱਜ ਇਦਾਂ ਦਾ ਮੇਲ ਹੈਗਾ? ਆ ਜਵਾਨ ਕਹਿੰਦਾ ਮੈਂ ਬਜ਼ੁਰਗ ਜਿਹਦੇ ਨਾਲ ਜਾਂਦਾ ਚੰਗਾ ਲੱਗਦਾ ਹੈ, ਕੋਈ ਜਵਾਨ ਜਿਹਾ ਹੋਵੇ ਤਾਂ ਮੈਂ ਉਹਦੇ ਨਾਲ ਜਾਊਂਗਾ, ਮੇਰਾ ਇਹਦੇ ਨਾਲ ਕਾਹਦਾ ਮੇਲ। ਆਪਣੇ ਬਰਾਬਰ ਦੇ ਅਸੀਂ ਸੰਗੀ ਲੱਭਦੇ ਹਾਂ। ਇਹ ਸੱਚ ਹੈ, ਸੱਚ ਹੈ ਕਿ ਨਹੀਂ? ਸੱਚ ਹੈ। ਤੇ ਜੇ ਕੋਈ ਬਜ਼ੁਰਗ ਹੁੰਦਾ ਤਾਂ ਉਹ ਵੀ ਕਹਿੰਦਾ ਲੈ ਮੁੰਡਿਆਂ ਖੁੰਡਿਆਂ ਨਾਲ ਜਾਂਦਾ ਮੈਂ ਚੰਗਾ ਲੱਗਦਾ ਹਾਂ ਨਾ। ਪਰ ਦੇਖੋ ਪਰਮੇਸ਼ਰ ਦਾ ਉਸ ਸਮੇਂ ਮੇਲ, ਕਿਉਂਕਿ ਉਸ ਸਮੇਂ ਇਦਾਂ ਦੇ ਹਾਲਾਤ, ਇਦਾਂ ਦੀਆਂ ਗੱਲਾਂ, ਇਦਾਂ ਦੇ ਖਿਆਲ ਹੀ ਨਹੀਂ ਹੁੰਦੇ ਸੀ। ਇੱਥੋਂ ਸਿੱਖਣ ਨੂੰ ਕੀ ਮਿਲਦਾ? ਜਿਹੜੇ ਪਰਮੇਸ਼ਰ ਦੇ ਵਿੱਚ ਲੋਕ ਸੀਗੇ, ਜਿਹੜੇ ਪਰਮੇਸ਼ਰ ਤੇ ਵਿਸ਼ਵਾਸ ਕਰਨ ਵਾਲੇ ਸੀ, ਯਿਸੂ ਨਾਸਰੀ ਨੂੰ ਮੰਨਣ ਵਾਲੇ ਸੀ, ਯਿਸੂ ਦੇ ਨਾਲ ਰਹਿ ਕੇ ਸਿੱਖਿਆ ਪਾਏ ਹੋਏ ਸੀ, ਉਹਨਾਂ ਦੇ ਮਨ 'ਚ ਇਹ ਗੱਲ ਨਹੀਂ ਸੀ ਕਿ ਜਵਾਨ ਜਵਾਨ ਦੇ ਨਾਲ ਹੀ ਖੜਾ ਸੋਹਣਾ ਲੱਗੇਗਾ ਜਾਂ ਬਜ਼ੁਰਗ ਬਜ਼ੁਰਗ ਦੇ ਨਾਲ ਹੀ ਖੜਾ ਸੋਹਣਾ ਲੱਗੇਗਾ। ਨਹੀਂ, ਉਹਨਾਂ ਦੀ ਆਪਸ ਦੇ ਵਿੱਚ ਕੀ ਸੀ? ਗਹਿਰੀ ਮਿੱਤਰਤਾ ਸੀ। ਉਹ ਪਰਿਵਾਰ ਦੇ ਵਾਂਗੂ ਰਹਿੰਦੇ ਸੀ, ਛੋਟਿਆਂ ਨੂੰ ਵੀ ਪਿਆਰ ਕਰਦੇ ਸੀ ਤੇ ਛੋਟੇ ਬਜ਼ੁਰਗਾਂ ਦਾ ਕੀ ਕਰਦੇ ਸੀ? ਆਦਰ ਕਰਦੇ ਸੀ। ਇਸੇ ਇਸ ਗੱਲ ਤੋਂ ਤਾਂ ਸਾਨੂੰ ਦੇਖਣ ਨੂੰ ਮਿਲਦਾ ਕਿ ਉਹਨਾਂ ਦੋਨਾਂ ਦੀ ਦੋਸਤੀ ਦਾ ਵੀ ਕਿੱਦਾਂ ਦੇਖੋ, ਇੱਕ ਜਵਾਨ ਤੇ ਇੱਕ ਬਜ਼ੁਰਗ ਕਿੱਥੇ ਜਾ ਰਹੇ ਇਕੱਠੇ ਪ੍ਰਾਰਥਨਾ ਕਰਨ ਦੇ ਲਈ। ਹਾਲੇਲੂਇਆ। ਤੀਸਰੇ ਪਹਿਰ ਯਾਨੀ ਕਿ ਦੁਪਹਿਰ ਦੇ ਕਹਿ ਸਕਦੇ ਆ ਆਈਡੀਆ ਤਿੰਨ ਕੁ ਵਜੇ। ਅਤੇ ਉੱਥੇ ਇੱਕ ਉੱਥੇ ਲੋਕ ਕੀ ਲਿਖਿਆ ਵਚਨ 'ਚ, ਜਮਾਂਦਰੂ ਲੰਗੜੇ ਨੂੰ ਚੁੱਕੀ ਜਾਂਦੇ ਸਨ। ਇੱਦਾਂ ਹੀ ਹੈ ਨਾ, ਇਹੀ ਹੈ ਨਾ ਵਚਨ। ਅਤੇ ਜਿਹਨੂੰ ਰੋਜ਼ ਹੈਕਲ ਦੇ ਫਾਟਕ ਦੇ ਕੋਲ ਜਿਹੜਾ ਸੋਹਣਾ ਸੱਦੀਦਾ ਹੈ, ਸੋਹਣਾ ਉਸ ਫਾਟਕ ਦਾ ਨਾਮ ਹੈ। ਇਹ ਨਹੀਂ ਹੈਗਾ ਕਿ ਉਹ ਸੋਹਣਾ ਸੋਹਣਾ ਉਸ ਦਰਵਾਜ਼ੇ ਦਾ, ਉਸ ਫਾਟਕ ਦਾ ਨਾਮ ਰੱਖਿਆ ਗਿਆ ਸੀਗਾ। ਇਹ ਉੱਥੋਂ ਦਾ ਇੱਕ ਕਹਿ ਸਕਦੇ ਹਾਂ ਪ੍ਰਾਰਥਨਾ ਘਰ ਸੀ, ਜਿਹਦਾ ਇੱਕ ਬਾਹਰ ਦਰਵਾਜ਼ਾ ਕਹਿ ਸਕਦੇ ਹਾਂ ਕਿ ਬਹੁਤ ਸੋਹਣਾ ਸੀਗਾ। ਔਰ ਬਾਈਬਲ ਦੇ ਵਿੱਚ ਲਿਖਿਆ ਕਿ ਉਹ ਸੁੰਦਰ, ਹਿੰਦੀ ਦੇ ਵਿੱਚ ਲਿਖਿਆ ਜੋ ਮੰਦਿਰ ਕਾ ਦਵਾਰ ਹੈ ਉਹ ਸੁੰਦਰ ਕਹਿਲਾਤਾ ਹੈ, ਤੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਸੋਹਣਾ। ਔਰ ਪਤਰਸ ਇਹ ਦੱਸਦਾ ਹੈ ਕਿ ਉਸ ਉਹ ਬੜਾ ਅੱਛਾ ਅਕੀਕ ਲੋਹੇ ਦੀ ਧਾਤੂ ਦਾ ਬੜਾ ਖੂਬਸੂਰਤ ਕਹਿ ਸਕਦੇ ਹਾਂ, ਬਹੁਤ ਸੁੰਦਰ ਦਰਬਾਰ ਬਣਿਆ ਹੋਇਆ ਸੀ ਦਰਵਾਜ਼ਾ, ਜਿਹਨੂੰ ਸਾਰੇ ਸੋਹਣਾ ਦਰਬਾਰ ਕਹਿੰਦੇ ਸੀਗੇ ਜਾਂ ਸੋਹਣਾ ਦਰਵਾਜ਼ਾ ਕਹਿੰਦੇ ਸੀਗੇ। ਕਹਿੰਦਾ ਭਾਈ ਉਹ ਹੈਕਲ ਵਿੱਚ ਜਾਣ ਵਾਲਿਆਂ ਤੋਂ ਭਿੱਖਿਆ ਮੰਗੇ, ਉਹਨੂੰ ਉੱਥੇ ਜਾ ਕੇ ਲੰਗੜੇ ਨੂੰ ਕੀ ਕਰ ਦਿੰਦੇ ਸੀ? ਬਿਠਾ ਦਿੰਦੇ ਸੀ। ਔਰ ਜਿਹੜੇ ਲੋਕ ਉਹਦੇ ਅੰਦਰ ਜਾਂਦੇ ਸੀਗੇ ਉਹ ਲੋਕ ਕੀ ਹੁੰਦੇ ਸੀਗੇ? ਅਮੀਰ ਹੁੰਦੇ ਸੀ ਜਿਹੜੇ ਅੰਦਰ ਜਾਂਦੇ ਸੀ, ਯਾਨੀ ਕਿ ਉਸ ਭਵਨ ਦੇ ਅੰਦਰ ਕਹਿ ਸਕਦੇ ਹਾਂ, ਉਸ ਫਾਟਕ, ਉਸ ਹੈਕਲ ਦੇ ਅੰਦਰ ਕਹਿ ਸਕਦੇ ਹਾਂ ਜਾਂਦੇ ਸੀ। ਲੋਕਾਂ ਦੇ ਕੋਲ ਪੈਸਾ ਹੁੰਦਾ ਸੀ। ਜਿਵੇਂ ਅੱਜ ਵੀ ਤੁਸੀਂ ਦੇਖਿਆ ਜਦੋਂ ਲੋਕੀ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਨ, ਕੁਝ ਪੈਸੇ ਆਪਣੀ ਜੇਬ 'ਚ ਖੁੱਲ੍ਹੇ ਰੱਖ ਲੈਂਦੇ ਹਨ ਵੀ ਉੱਥੇ ਕੋਈ ਮਿਲੇਗਾ, ਕੋਈ ਗਰੀਬ ਮਿਲੇਗਾ, ਅਸੀਂ ਉਹਨੂੰ ਥੋੜ੍ਹਾ ਜਿਹਾ ਦੇ ਦੇਵਾਂਗੇ ਧਾਰਮਿਕ ਸਥਾਨਾਂ ਦੇ ਬਾਹਰ। ਉਸ ਤਰ੍ਹਾਂ ਉੱਥੇ ਲੋਕੀ ਅਮੀਰ ਲੋਕ ਅੰਦਰ ਜਾਂਦੇ ਸੀ ਤੇ ਆਪਣੇ ਨਾਲ ਥੋੜ੍ਹੇ ਪੈਸੇ ਰੱਖ ਲੈਂਦੇ ਸੀ ਕਿ ਜਾਂਦੇ ਜਾਂਦੇ ਉੱਥੇ ਕੋਈ ਬੈਠਾ ਹੋਏਗਾ, ਉਹਨੂੰ ਅਸੀਂ ਉਹ ਥੋੜ੍ਹੀ ਭੀਖ ਕਹਿ ਸਕਦੇ ਹਾਂ, ਭਿੱਖਿਆ ਕਹਿ ਸਕਦੇ ਹਾਂ, ਦੇ ਦੇਵਾਂਗੇ। ਸੋ ਭੀਖ ਨੂੰ ਇਕੱਠਾ ਕਰਨ ਦੇ ਲਈ ਉਸ ਉਸ ਲੰਗੜੇ ਵਿਅਕਤੀ ਨੂੰ ਉੱਥੇ ਬਿਠਾਇਆ ਜਾਂਦਾ ਸੀ ਕਿ ਉੱਥੇ ਜਾ ਕੇ ਬੈਠ ਕੇ ਉਹ ਭਿੱਖਿਆ ਮੰਗੇ। ਔਰ ਜਦੋਂ ਪਤਰਸ ਤੇ ਯੋਹੰਨਾ ਹੈਕਲ ਦੇ ਵੱਲ ਜਾ ਰਹੇ ਸੀ, ਉਹਨਾਂ ਨੂੰ ਜਾਂਦਿਆਂ ਵੇਖਿਆ ਤੇ ਜ਼ਾਹਿਰ ਜਿਹੀ ਗੱਲ ਆ, ਉਹਨਾਂ ਤੋਂ ਵੀ ਉਹ ਕੀ ਮੰਗਣ ਲੱਗਾ? ਭੀਖ ਮੰਗਣ ਲੱਗਾ। ਔਰ ਬੜੀ ਖੂਬਸੂਰਤ ਇੱਥੇ ਗੱਲ ਦੇਖੋ ਦਿਖਦੀ ਆ ਕਿ ਉਹਨਾਂ ਨੇ ਇਹ ਕਿਹਾ, ਕੀ ਕਿਹਾ ਅੱਗੇ? ਹਾਂ, ਕੀ ਕਿਹਾ ਲਿਖਿਆ ਹੋਇਆ ਵਚਨ ਚ ਪੜ੍ਹ ਦੀਜੀਏ।
ਪਰ ਪਤਰਸ ਨੇ ਆਖਿਆ, ਸੋਨਾ ਚਾਂਦੀ ਤਾਂ ਮੇਰੇ ਕੋਲ ਨਹੀਂ।
ਕਿਉਂਕਿ ਉਹ ਖੁਦ ਨਿਰਧਨ ਸੀਗੇ। ਇੱਥੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ? ਜ਼ਰੂਰੀ ਨਹੀਂ ਕਿ ਚੇਲੇ ਅਮੀਰ ਹੀ ਹੋਣੇ ਚਾਹੀਦੇ ਹਨ। ਇੱਥੋਂ ਤੁਹਾਨੂੰ ਸਿੱਖਣ ਨੂੰ ਕੀ ਮਿਲਦਾ? ਜ਼ਰੂਰੀ ਨਹੀਂ ਤੁਹਾਡੇ ਕੋਲ ਬਹੁਤ ਪੈਸਾ ਹੋਊਗਾ ਤੇ ਤਾਂ ਤੁਸੀਂ ਪ੍ਰਭੂ ਦਾ ਕੰਮ ਕਰੋਗੇ। ਨਹੀਂ, ਇਹ ਜ਼ਰੂਰੀ ਨਹੀਂ ਹੈ। ਪੈਸਿਆਂ, ਹਾਂ ਪੈਸੇ ਜ਼ਰੂਰੀ ਹਨ, ਠੀਕ ਹੈ, ਲੱਗਦੇ ਹਨ, ਲਾਉਣੇ ਪੈਂਦੇ ਹਨ, ਪਰ ਇਹ ਜ਼ਰੂਰੀ ਨਹੀਂ ਹੈ। ਉਹ ਤਾਂ ਖੁਦ ਨਿਰਧਨ ਸੀਗੇ, ਉਹਨਾਂ ਦੇ ਕੋਲ ਕੁਝ ਨਹੀਂ ਸੀ, ਪੈਸੇ ਨਹੀਂ ਸੀ, ਉਹਨਾਂ ਨੇ ਪੈਸੇ ਨੂੰ ਅਹਿਮੀਅਤ ਨਹੀਂ ਸੀ ਦਿੱਤੀ। ਪਰ ਅੱਜ ਕਈ ਵਾਰੀ ਕੁਝ ਲੋਕ ਪ੍ਰਭੂ ਤੋਂ ਇਸ ਕਰਕੇ ਦੂਰ ਨੇ, ਕਈ ਵਾਰੀ ਸਭਾਵਾਂ ਦਾ ਹਿੱਸਾ ਨਹੀਂ ਬਣਦੇ, ਕਿਰਾਇਆ ਨਹੀਂ ਬਣਿਆ ਜੀ ਸਾਡੇ ਕੋਲ, ਇਹ ਸੱਚਾਈ ਹੈ। ਪਾਸਟਰ ਜੀ ਕਿੱਦਾਂ ਜਾਵਾਂਗੇ? ਕਈ ਵਾਰੀ ਅਸੀਂ ਸੋਚਦੇ ਹਾਂ ਚਲੋ ਆਪਣੀ ਕਲੀਸਿਆ ਨੂੰ ਲੈ ਕੇ ਜਾਂਦੇ ਹਾਂ ਕਿਤੇ ਕਿਤੇ ਦੂਰ ਮੀਟਿੰਗ ਰੱਖਦੇ ਹਾਂ, ਹੱਥ ਤੰਗ ਹੈ ਜੀ, ਇਹ ਚੀਜ਼ਾਂ ਜ਼ਰੂਰੀ ਨਹੀਂ, ਤੁਸੀਂ ਮਨ ਬਣਾਓ, ਰਸਤਾ ਪਰਮੇਸ਼ਰ ਖੁਦ ਬਣਾ ਦੇਵੇਗਾ। ਹਾਲੇਲੂਇਆ। ਉਹਨਾਂ ਦੇ ਕੋਲ ਧਨ ਨਹੀਂ ਸੀ, ਪਰ ਫਿਰ ਵੀ ਉਹ ਵੀ ਤਾਂ ਉਸਦੇ ਅੰਦਰ ਜਾ ਰਹੇ ਆ ਨਾ, ਉਸ ਹੈਕਲ ਦੇ ਅੰਦਰ, ਕਿਉਂਕਿ ਉਹਨਾਂ ਨੂੰ ਪਤਾ ਹੈ ਧਨ ਦਾ ਹੋਣਾ ਜ਼ਰੂਰੀ ਨਹੀਂ। ਪਰ ਸਭ ਤੋਂ ਵੱਡੀ ਗੱਲ, ਉਹਨਾਂ ਕੋਲ ਕੀਮਤੀ ਖਜ਼ਾਨਾ ਸੀ। ਬੋਲੋ ਹਾਲੇਲੂਇਆ। ਕੌਣ ਸੀ ਉਹ ਕੀਮਤੀ ਖਜ਼ਾਨਾ? ਪ੍ਰਭੂ ਯਿਸੂ ਮਸੀਹ। ਆਮੇਨ। ਆਪਣੇ ਨਾਲ ਦੇ ਬੈਠੇ ਨੂੰ ਕਿਹਾ, ਤੇਰੇ ਕੋਲ ਯਿਸੂ ਮਸੀਹ ਹੈ, ਤੇਰੇ ਕੋਲ ਯਿਸੂ ਮਸੀਹ ਹੈ, ਤੂੰ ਸਭ ਤੋਂ ਅਮੀਰ ਹੈ, ਤੂੰ ਸਭ ਤੋਂ ਅਮੀਰ ਹੈ। ਜਿਹਦੇ ਕੋਲ ਯਿਸੂ ਹੈ ਉਹ ਅਮੀਰ ਹੈ, ਜਿਹਦੇ ਕੋਲ ਯਿਸੂ ਹੈ ਉਹ ਧਨਵਾਨ ਹੈ, ਜਿਹਦੇ ਕੋਲ ਯਿਸੂ ਹੈ ਉਹ ਗਿਆਨਵਾਨ ਹੈ, ਜਿਹਦੇ ਕੋਲ ਯਿਸੂ ਹੈ ਉਹਦੇ ਕੋਲ ਸਭ ਕੁਝ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਚੇਲਿਆਂ ਨੇ ਇਹ ਨਹੀਂ ਕਿਹਾ ਵੀ ਹਾਏ ਅਸੀਂ ਇਹਨੂੰ ਕੀ ਦੇਵਾਂਗੇ, ਜਾਂ ਆਪਣੀਆਂ ਜੇਬਾਂ 'ਚ ਹੱਥ ਨਹੀਂ ਮਾਰਨ ਲੱਗੇ ਉਹਨੂੰ ਕੁਝ ਦੇਣ ਦੇ ਲਈ। ਬੜੀ ਨਿਡਰਤਾ ਦੇ ਨਾਲ ਬੜਾ ਪ੍ਰਸੰਨ ਹੋ ਕੇ ਉਹਨਾਂ ਨੇ ਕੀ ਕਿਹਾ? ਤਦ ਪਤਰਸ ਤੇ ਯੋਹੰਨਾ ਤਦ ਪਤਰਸ ਨੇ ਯੋਹੰਨਾ ਨਾਲ ਉਹਨੂੰ ਧਿਆਨ ਨਾਲ ਵੇਖਿਆ। ਕਿਹਨੂੰ ਧਿਆਨ ਨਾਲ ਵੇਖਿਆ? ਉਸ ਉਸ ਬੈਠੇ ਉਸ ਰੋਗੀ ਨੂੰ। ਕਹਿੰਦਾ ਸਾਡੇ ਵੱਲ ਵੇਖ। ਹਾਲੇਲੂਇਆ। ਅੱਜ ਅਸੀਂ ਕਹਿ ਸਕਦੇ ਹਾਂ ਸਾਡੇ ਵੱਲ ਵੇਖ। ਕਿਸੇ ਨੂੰ ਜਦੋਂ ਅਸੀਂ ਸਮਝਾਉਣ ਜਾਈਏ ਜਾਂ ਕਿਸੇ ਨੂੰ ਕਹੀਏ ਤਾਂ ਅਸੀਂ ਉਹਨੂੰ ਜਦੋਂ ਕਹਾਂਗੇ ਸਾਡੇ ਵੱਲ ਵੇਖ, ਤਾਂ ਜੇ ਉਹਨੇ ਕਿਤੇ ਬੜੇ ਧਿਆਨ ਦੇ ਨਾਲ, ਅਗਰ ਉਹ ਪਾਰਦਰਸ਼ੀ ਬੰਦਾ ਹੋਇਆ, ਮਾਫ ਕਰਨਾ ਮੈਂ ਕਿਸੇ ਦੇ ਔਗਣ ਨਹੀਂ ਦੱਸਦੀ, ਪਰ ਸੱਚਾਈ ਦੱਸਦੀ ਹਾਂ। ਜੇ ਉਹ ਪਾਰਦਰਸ਼ੀ ਬੰਦਾ ਹੋਇਆ ਤੇ ਉਹਨੇ ਜੇ ਧਿਆਨ ਦੇ ਨਾਲ ਦੇਖ ਲਿਆ ਤਾਂ ਉਹਨੇ ਕਮੀਆਂ ਬਹੁਤ ਕੱਢ ਦੇਣੀਆਂ। ਹਾਂ ਮੈਨੂੰ ਪਤਾ ਹੈ ਤੂੰ ਉੱਥੇ ਖੜੀ ਚੁਗਲੀਆਂ ਕਰਦੀ ਸੀ, ਤੈਨੂੰ ਮੈਂ ਜਾਣਦਾ। ਹਾਂ ਮੈਨੂੰ ਪਤਾ ਤੂੰ ਰੋਜ਼ ਆਪਣੀ ਸੱਸ ਨਾਲ ਲੜਦੀ ਹੈ, ਮੈਂ ਤੈਨੂੰ ਜਾਣਦਾ। ਹਾਂ ਮੈਨੂੰ ਪਤਾ ਹੈ ਤੂੰ ਉਹ ਸਬਜ਼ੀ ਵਾਲੇ ਨਾਲ ਲੜਦੀ ਸੀ, ਮੈਨੂੰ ਪਤਾ ਹੈ ਤੇਰਾ। ਹਾਂ ਆਪਣੇ ਘਰ ਵਾਲੇ ਨਾਲ ਰੋਜ਼ ਘਰ 'ਚ ਲੜਾਈ ਕਰਦੀ ਹੈ, ਮੈਂ ਤੈਨੂੰ ਜਾਣਦਾ ਚੰਗੀ ਤਰ੍ਹਾਂ, ਹਨਾ। ਮੈਨੂੰ ਪਤਾ ਹੈ ਤੂੰ ਆਪਣੇ ਮਾਂ ਪਿਓ ਦਾ ਬੱਚਿਆਂ ਦੇ ਲਈ ਆਪਣੇ ਮਾਂ ਪਿਓ ਨੂੰ ਬਹੁਤ ਤੰਗ ਕਰਦਾ ਹੈ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਹਾਂ। ਕਿੱਦਾਂ ਕਹਿ ਸਕਦੇ ਆ? ਕਹਿ ਉਹੀ ਸਕਦਾ ਜਿਹਨੂੰ ਪਤਾ ਮੈਂ ਪਰਮੇਸ਼ਰ ਦੇ ਵਿੱਚ ਸਹੀ ਚੱਲ ਰਿਹਾ। ਹਾਲੇਲੂਇਆ। ਬੁਲੰਦ ਆਵਾਜ਼ ਨਾਲ ਬੋਲੋ ਹਾਲੇਲੂਇਆ। ਆਪਣੇ ਆਪ ਨੂੰ ਐਸੇ ਮੁਕੰਮਲ ਬਣਾਉਣਾ ਸਿੱਖਣਾ ਅੱਜ ਇਸ ਕਲਾਮ ਤੋਂ। ਆਪਣੇ ਆਪ ਨੂੰ ਐਸਾ ਬਣਾਉਣਾ ਹੈ ਜਦ ਅਸੀਂ ਕਿਸੇ ਨੂੰ ਕਹਿ ਸਕੀਏ ਮੇਰੇ ਵੱਲ ਵੇਖ, ਮੈਨੂੰ ਚੈੱਕ ਕਰ, ਮੇਰੇ ਵੱਲ ਦੇਖ, ਇੱਧਰ ਉੱਧਰ ਨਹੀਂ, ਮੇਰੇ ਵੱਲ ਦੇਖ।
ਕਿਉਂ? ਤਾਂ ਕਿ ਅਗਲਾ ਕੋਈ ਕਮੀ ਨਾ ਕੱਢੇ। ਤੇ ਇਹ ਗੱਲ ਉਹ ਪਰਮੇਸ਼ਰ ਦੇ ਦਾਸ ਚੇਲੇ ਬੜੀ ਖੂਬੀ ਦੇ ਨਾਲ ਕਹਿ ਰਹੇ ਸੀ, ਕਿਉਂਕਿ ਉਹਨਾਂ ਦੇ ਅੰਦਰ ਐਸੀ ਕੁਝ ਵੀ ਗੱਲ ਨਹੀਂ ਸੀ। ਉਹਨਾਂ ਦੇ ਅੰਦਰ ਸੱਚਾਈ ਸੀ, ਉਹਨਾਂ ਦੇ ਕੋਲ ਵਫਾਦਾਰੀ ਸੀ, ਉਹਨਾਂ ਦੇ ਕੋਲ ਪਵਿੱਤਰਤਾਈ ਸੀ। ਹਾਲੇਲੂਇਆ। ਉਹਨਾਂ ਨੇ ਉਹਦਾ ਧਿਆਨ ਹੀ, ਉਹਦਾ ਧਿਆਨ ਪੈਸਿਆਂ ਦੇ ਵੱਲ ਸੀ। ਉਹਨੂੰ ਸਿਰਫ ਇਹ ਸੀ ਕਿ ਮੈਂ ਸਿਰਫ ਭੀਖ ਮੰਗਣੀ, ਪੈਸੇ ਇਕੱਠੇ ਕਰਨੇ ਹਨ। ਉਹ ਕਹਿੰਦੇ ਇੱਧਰ ਸਾਡੇ ਵੱਲ ਵੇਖ। ਸਭ ਤੋਂ ਪਹਿਲਾਂ ਉਹਨਾਂ ਨੇ ਉਹਦਾ ਧਿਆਨ ਪਰਮੇਸ਼ਰ ਦੇ ਵੱਲ ਲਾਇਆ। ਬੋਲੋ ਹਾਲੇਲੂਇਆ, ਹਾਲੇਲੂਇਆ। ਅੱਜ ਕਈ ਵਾਰੀ ਲੋਕੀ ਇੱਧਰ ਉੱਧਰ ਵੇਖਦੇ ਨੇ, ਪਰਮੇਸ਼ਰ ਵੱਲ ਨਹੀਂ ਵੇਖਦੇ। ਫਿਰ ਚੰਗਿਆਈ ਕਿੱਥੋਂ ਆਏਗੀ? ਫਿਰ ਛੁਟਕਾਰਾ ਕਿੱਥੋਂ ਆਏਗਾ? ਫਿਰ ਕਿੱਦਾਂ ਬੱਚੇ ਠੀਕ ਹੋਣਗੇ? ਕਿੱਦਾਂ ਘਰ ਦੇ ਵਿੱਚ ਖੁਸ਼ਹਾਲੀ ਆਏਗੀ? ਕਿੱਦਾਂ ਬੱਚੇ ਨਸ਼ਿਆਂ ਨੂੰ ਛੱਡ ਕੇ ਜਾਣਗੇ? ਜਿਹੜੇ ਜਵਾਨ ਮਾਵਾਂ, ਜਵਾਨ ਬੱਚਿਆਂ ਦੀਆਂ ਮਾਵਾਂ ਰੋਂਦੀਆਂ ਨੇ ਜਿਹੜੀਆਂ, ਕਿਵੇਂ ਹੋਊਗਾ? ਜਦੋਂ ਤੱਕ ਅਸੀਂ ਆਪਣੇ ਵੱਲ ਵੇਖਣ ਦੇ ਲਈ ਉਹਨੂੰ ਨਹੀਂ ਕਹਿੰਦੇ, ਆਪਣੇ ਵੱਲ ਮਤਲਬ ਉਹਨੂੰ ਪਰਮੇਸ਼ਵਰ ਵੱਲ ਵੇਖਣ ਦੇ ਲਈ ਨਹੀਂ ਕਹਿੰਦੇ, ਉਹ ਕਹਿੰਦਾ ਸਾਡੇ ਵੱਲ ਵੇਖ। ਤਾਂ ਜਦ ਉਹਨਾਂ ਨੇ ਉਹਨਾਂ ਦੇ ਕੋਲੋਂ ਕੁਝ ਲੱਭਣ ਦੀ ਆਸਾ ਕਰਕੇ, ਵਚਨ 'ਚ ਲਿਖਿਆ ਉਹਨੂੰ ਆਸ ਸੀ, ਲੱਭਣ ਦੀ ਆਸ ਕਰਕੇ ਉਹਨਾਂ ਦੇ ਵੱਲ ਧਿਆਨ ਨਾਲ ਉਹਨੇ ਦੇਖਿਆ। ਪਤਰਸ ਨੇ ਕੀ ਕਿਹਾ? ਸੋਨਾ ਚਾਂਦੀ ਤਾਂ ਮੇਰੇ ਕੋਲ ਨਹੀਂ, ਜੋ ਮੇਰੇ ਕੋਲ ਹੈ ਸੋ ਤੈਨੂੰ ਦਿੰਦਾ ਹਾਂ। ਬੋਲੋ ਆਮੇਨ। ਕਹਿੰਦਾ ਜੋ ਮੇਰੇ ਕੋਲ ਹੈਗਾ ਉਹ ਮੈਂ ਤੈਨੂੰ ਦਿੰਦਾ ਹਾਂ, ਯਿਸੂ ਮਸੀਹ ਨਾਸਰੀ ਦੇ ਨਾਮ ਦੇ ਵਿੱਚ ਤੁਰ। ਬੋਲੋ ਹਾਲੇਲੂਇਆ। ਉਹਨੂੰ ਪਤਾ ਸੀ ਜੋ ਮੇਰੇ ਕੋਲ ਪਾਵਰ ਹੈ ਉਹ ਹੋਰ ਕਿਸੇ ਕੋਲ ਨਹੀਂ ਹੈ। ਉਹਨੂੰ ਪਤਾ ਸੀ ਮੇਰੇ ਕੋਲ ਯਿਸੂ ਹੈ, ਜਿਹਦੇ ਹੱਥਾਂ 'ਚ, ਜਿਹਦੇ ਜਿਹਦੇ ਅੰਦਰ ਛੁਟਕਾਰਾ ਹੈ, ਜਿਹਦੇ ਅੰਦਰ ਬਹਾਲੀ ਹੈ। ਉਹਨੇ ਪੂਰੇ ਵਿਸ਼ਵਾਸ ਦੇ ਨਾਲ ਕਿਹਾ, ਤੂੰ ਇਸ ਭੀਖ ਦਾ ਸਹਾਰਾ ਲੈਣਾ ਹੈ, ਤੂੰ ਇਸ ਭੀਖ ਵੱਲ ਵੇਖਦਾ ਹੈ, ਤੂੰ ਇਹ ਕੁਝ ਪੈਸਿਆਂ ਵੱਲ ਵੇਖਦਾ ਹੈ, ਤੂੰ ਇਹ ਕੁਝ ਚੀਜ਼ਾਂ ਵੱਲ ਵੇਖਦਾ ਹੈ, ਉਹਨਾਂ ਤੇ ਡਿੱਗਦਾ ਹੈ, ਤੂੰ ਯਿਸੂ ਵੱਲ ਵੇਖ ਕਹਿੰਦਾ, ਤੇ ਯਿਸੂ ਤੈਨੂੰ ਚੰਗਾ ਕਰ ਦਵੇਗਾ। ਬੋਲੋ ਹਾਲੇਲੂਇਆ। ਠੀਕ ਹੈ, ਉਹਨੇ ਕਹਿੰਦਾ ਯਿਸੂ ਦੇ ਨਾਮ ਦੇ ਵਿੱਚ, ਯਿਸੂ ਮਸੀਹ ਨਾਸਰੀ ਦੇ ਨਾਮ ਨਾਲ ਤੁਰ। ਇੱਕ ਅਪਾਹਜ ਵਿਅਕਤੀ ਆਪਣੀ ਚੰਗਿਆਈ ਮਸੀਹ ਦੇ ਨਾਮ ਦੇ ਵਿੱਚ ਉਹਦੇ ਚੇਲਿਆਂ ਤੋਂ ਉਹਨੇ ਪ੍ਰਾਪਤ ਕੀਤੀ। ਬੋਲੋ ਹਾਲੇਲੂਇਆ। ਬੁਲੰਦ ਆਵਾਜ਼ ਨਾਲ ਬੋਲੋ ਹਾਲੇਲੂਇਆ। ਜਦੋਂ ਤੁਸੀਂ ਵਿਸ਼ਵਾਸ ਦੇ ਨਾਲ ਪੂਰੀ ਸ਼ਕਤੀ ਦੇ ਨਾਲ ਇਖਤਿਆਰ ਕਰੋਗੇ, ਘੋਸ਼ਣਾ ਕਰੋਗੇ ਯਿਸੂ ਦੇ ਨਾਮ 'ਚੋਂ ਚੀਜ਼ਾਂ ਤੁਹਾਡੇ ਲਈ ਹੋਣੀਆਂ ਸ਼ੁਰੂ ਹੋ ਜਾਣਗੀਆਂ। ਕਿੰਨੇ ਜਣੇ ਸਵੇਰੇ ਉੱਠ ਕੇ ਘੋਸ਼ਣਾ ਕਰਦੇ ਹੋ? ਆਪਣੇ ਬੱਚਿਆਂ ਦੇ ਲਈ ਘੋਸ਼ਣਾ ਕਰਿਆ ਕਰੋ, ਜੇ ਬੱਚੇ ਨਸ਼ੇ ਕਰਦੇ ਹਨ ਨਾ, ਤਾਂ ਇਹ ਨਾ ਕਹੀ ਰੱਖਿਆ ਕਰੋ, ਤੂੰ ਨਸ਼ੇ ਹੀ ਕਰੇਗਾ, ਤੂੰ ਨਸ਼ੇ ਹੀ ਕਰੇਗਾ, ਤੂੰ ਨਸ਼ੇ ਹੀ ਕਰੇਗਾ, ਤੂੰ ਏਦਾਂ ਹੀ ਮਰੇਗਾ, ਤੂੰ ਏਦਾਂ ਹੀ ਮਰੇਗਾ, ਤੂੰ ਏਦਾਂ ਹੀ ਮਰੇਗਾ। ਘੋਸ਼ਣਾ ਕਰਿਆ ਕਰੋ, ਇਕੱਲੇ ਬੈਠ ਕੇ ਪਰਮੇਸ਼ਰ ਦੇ ਅੱਗੇ ਰੋਇਆ ਕਰੋ, ਕਿਹਾ ਕਰੋ ਕਿ ਮੈਂ ਯਿਸੂ ਮਸੀਹ ਨਾਸਰੀ ਦੇ ਨਾਮ 'ਚ ਘੋਸ਼ਣਾ ਕਰਦੀ ਹਾਂ, ਨਸ਼ਾ ਮੇਰੇ ਬੱਚੇ ਦੇ ਜੀਵਨ ਦਾ ਹਿੱਸਾ ਨਹੀਂ ਹੈ। ਬੱਚੇ ਦੇ ਨਾਲ ਬੜਬੜ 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 ਕਰਨ ਦੇ ਨਾਲੋਂ, ਬੱਚੇ ਦੇ ਨਾਲ ਆਪਣਾ ਟਾਈਮ ਵੇਸਟ ਕਰਨ ਦੇ ਨਾਲੋਂ, ਕਿਉਂਕਿ ਅਗਰ ਉਹਨੂੰ ਸਮਝ ਹੁੰਦੀ, ਅਗਰ ਉਹਨੂੰ ਬੁੱਧ ਹੁੰਦੀ ਤਾਂ ਉਹ ਇਹ ਕੰਮ ਕਰਦਾ ਹੀ ਨਹੀਂ। ਉਹਦੀ ਬੁੱਧ ਹੁਣ ਵਿਗੜ ਗਈ ਹੈ। ਪਰ ਅਗਰ ਜੇ ਤੁਹਾਡੀ ਬੁੱਧ ਸਵੱਲੀ ਹੈ, ਰੋਵੋ ਪਰਮੇਸ਼ਰ ਦੇ ਅੱਗੇ, ਕਰੋ ਪ੍ਰਾਰਥਨਾ, ਇਖਤਿਆਰ ਕਰੋ, ਘੋਸ਼ਣਾ ਕਰੋ, ਆਪਣੀ ਗਰੀਬੀ ਦੇ ਲਈ ਘੋਸ਼ਣਾ ਕਰੋ ਕਿ ਪਰਮੇਸ਼ਰ ਮੇਰੀ ਗਰੀਬੀ ਨੂੰ ਅਮੀਰੀ ਦੇ ਵਿੱਚ ਬਦਲਣ ਦੇ ਲਈ ਜਾ ਰਿਹਾ ਹੈ। ਪਰਮੇਸ਼ਰ ਮੇਰੇ ਲਈ ਇੱਕ ਅੱਛੇ ਘਰ ਦਾ ਇੰਤਜ਼ਾਮ ਕਰਨ ਦੇ ਲਈ ਜਾ ਰਿਹਾ। ਪਰਮੇਸ਼ਰ ਮੇਰੀ ਬੇਟੀ ਦੇ ਲਈ ਅੱਛੇ ਘਰ ਦਾ ਇੰਤਜ਼ਾਮ ਕਰੇਗਾ। ਪਰਮੇਸ਼ਰ ਮੇਰੇ ਬੱਚਿਆਂ ਦੇ ਫਿਊਚਰ ਨੂੰ ਅੱਛਾ ਕਰੇਗਾ, ਮੇਰੇ ਬੇਟੇ ਨੂੰ ਅੱਛਾ ਕਰੇਗਾ। ਪਰਮੇਸ਼ਰ ਮੇਰੇ ਪਤੀ ਨੂੰ ਬਦਲਣ ਦੇ ਲਈ ਜਾ ਰਿਹਾ ਹੈ। ਰੋਜ਼ ਘੋਸ਼ਣਾ ਕਰਿਆ ਕਰੋ ਆਪਣੇ ਲਈ। ਜੋ ਤੁਸੀਂ ਘੋਸ਼ਣਾ ਕਰੋਗੇ, ਤੁਸੀਂ ਰੋਣ ਵਾਲੇ ਨਹੀਂ, ਤੁਸੀਂ ਹੱਸਣ ਵਾਲੇ ਹੋ ਜਾਓਗੇ। ਬੋਲੋ ਹਾਲੇਲੂਇਆ, ਹਾਲੇਲੂਇਆ। ਤੇ ਜੇ ਫਿਰ ਸਵੇਰੇ ਰਾਤੀ ਵੀ ਰੋਂਗੇ ਸੋਣਾ, ਸਵੇਰੇ ਵੀ ਉਹੀ ਸੁਸਤੀ ਵਾਲਾ ਮੂੰਹ ਰੋ ਕੇ ਉੱਠਣਾ, ਫਿਰ ਨੱਕ ਬੋਲ ਜੇ ਵੱਟੀ ਜਾਣੇ, ਫਿਰ ਜਿਹਨੇ ਦੇਖਣਾ ਇਹੀ ਬਸ ਦੁਖੀ ਆ, ਦੁਖੀ ਆ, ਦੁਖੀ ਆ, ਕੋਈ ਫਾਇਦਾ ਨਹੀਂ। ਆਪਣੇ ਲਈ ਜੋ ਬੀਜੋਗੇ ਉਹੀ ਵੱਢ ਰਹੇ ਹੋ। ਅੱਛਾ ਬੀਜੋ। ਲੱਤ 'ਚ ਦਰਦ ਹੈ, ਗੋਡੇ ਗਿੱਟੇ ਨਹੀਂ ਚੱਲਦੇ, ਤਾਂ ਲੱਤਾਂ ਤੇ ਹੱਥ ਰੱਖ ਕੇ ਕਹੋ, ਯਿਸੂ ਮਸੀਹ ਨਾਸਰੀ ਦੇ ਨਾਮ 'ਚ ਘੋਸ਼ਣਾ ਕਰਦੀ ਹਾਂ, ਮੇਰਾ ਗੋਡਾ ਠੀਕ ਹੋ ਗਿਆ ਹੈ। ਤੁਹਾਨੂੰ ਆਪਣੀ ਗਵਾਹੀ ਦੱਸਦੀ ਹਾਂ। ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ, ਮੈਂ ਚੰਗੀ ਭਲੀ ਖੜੀ ਸੀ, ਮੈਂ ਰਿਕਾਰਡਿੰਗ ਬੰਦ ਕਰ ਦੀਜੀਏ। ਮੈਂ ਤਾਂ ਉਸ ਨੇ ਉਹਦਾ ਸੱਜਾ ਹੱਥ ਫੜ ਕੇ ਉਹਨੂੰ ਉਠਾ ਲਿਆ ਤੇ ਉਸੇ ਵੇਲੇ ਉਹਦੇ ਪੈਰ ਔਰ ਗਿੱਟੇ ਤਿਕੜੇ ਹੋ ਗਏ, ਤਕੜੇ ਹੋ ਗਏ। ਸਭ ਬੋਲੇ ਆਮੇਨ, ਆਮੇਨ। ਉਹਦੀ ਘੋਸ਼ਣਾ ਦੇ ਕਰਕੇ, ਉਹਦੇ ਵਿਸ਼ਵਾਸ ਦੇ ਕਰਕੇ, ਤੁਹਾਡਾ ਵਿਸ਼ਵਾਸ ਤੁਹਾਡੇ ਲਈ, ਤੁਹਾਡੇ ਪਰਿਵਾਰ ਦੇ ਲਈ ਕੰਮ ਕਰੇਗਾ। Amen, amen, amen. ਕਹਿੰਦਾ ਉਹ ਕੁੱਦ ਕੇ ਕੀ ਹੋ ਗਿਆ? ਖੜਾ ਹੋ ਗਿਆ ਔਰ ਤੁਰਨ ਲੱਗਾ। ਚਾਹੇ ਲੋਕੀ ਆਉਂਦੇ ਸੀ, ਉਹਨੂੰ ਪੈਸੇ ਦਿੰਦੇ ਸੀ, ਉਹਨੂੰ ਬਹੁਤ ਕੁਝ ਦਿੰਦੇ ਸੀ, ਪਰ ਜੋ ਉਸ ਦਿਨ ਦੀ ਖੁਸ਼ੀ ਸੀ ਉਹ ਖੁਸ਼ੀ ਅਲੱਗ ਸੀ। ਉਸ ਦਿਨ ਉਹਨੂੰ ਉਹਦੀ ਸ਼ਰਮਿੰਦਗੀ ਤੋਂ ਪਰਮੇਸ਼ਰ ਨੇ ਕੀ ਕੀਤਾ ਸੀ? ਆਜ਼ਾਦ ਕੀਤਾ ਸੀ। ਉਹਦੇ ਲਾਚਾਰੀ, ਉਹਦੇ ਲਾਚਾਰਪਨ ਤੋਂ ਪਰਮੇਸ਼ਰ ਨੇ ਉਹਨੂੰ ਕੀ ਕੀਤਾ ਸੀ? ਆਜ਼ਾਦ ਕੀਤਾ ਸੀ। ਕਹਿੰਦਾ ਛਾਲਾਂ ਮਾਰਦਾ ਹੋਇਆ, ਪਰਮੇਸ਼ਰ ਦੀ ਉਸਤਤ ਕਰਦਾ ਹੋਇਆ ਉਹਨਾਂ ਨਾਲ ਹੈਕਲ ਵਿੱਚ ਗਿਆ। ਕੱਲਾ ਗਿਆ, ਭੱਜ ਗਿਆ ਘਰੇ ਵਾਪਸ, ਚੰਗਾ ਹੋ ਗਿਆ, ਚਲੋ ਬਾਏ, ਘਰ ਚਲੋ। ਕੌਣ? ਪ੍ਰਭੂ ਯਿਸੂ ਮਸੀਹ। ਕਿਹੜਾ ਪਾਸਟਰ?
ਕਹਿੰਦਾ ਵਚਨ 'ਚ ਕੀ ਲਿਖਿਆ, ਪੜ੍ਹੀਏ ਕੀ ਲਿਖਿਆ, ਬੜੇ ਧਿਆਨ ਨਾਲ ਪੜ੍ਹਨਾ।
ਅਤੇ ਉਹ ਕੁੱਦ ਕੇ ਖ- ਉੱਠ ਖੜਾ ਹੋਇਆ ਅਤੇ ਤੁਰਨ ਲੱਗਾ ਅਤੇ ਤੁਰਦਾ ਅਤੇ ਛਾਲਾਂ ਮਾਰਦਾ ਅਤੇ ਪਰਮੇਸ਼ਵਰ ਦੀ ਉਸਤਤ ਕਰਦਾ ਹੋਇਆ ਉਹਨਾਂ ਨਾਲ ਹੈਕਲ ਵਿੱਚ ਗਿਆ।
ਉਹਨਾਂ ਨਾਲ ਹੈਕਲ ਵਿੱਚ ਗਿਆ। ਬੁੱਧ ਆ ਗਈ, ਸਮਝ ਆ ਗਈ। ਜਦੋਂ ਪਤਰਸ ਨੇ ਕਿਹਾ ਮੇਰੇ ਕੋਲ ਚਾਂਦੀ ਨਹੀਂ, ਮੇਰੇ ਕੋਲ ਸੋਨਾ ਨਹੀਂ, ਤਾਂ ਉਹ ਜਾਣ ਗਿਆ ਕਿ ਚਾਂਦੀ ਸੋਨੇ ਦੇ ਨਾਲ ਮਨੁੱਖ ਦਾ ਚੰਗਿਆਈ ਨਹੀਂ ਮਿਲ ਸਕਦੀ ਇਨਸਾਨ ਨੂੰ। ਉਹਨੇ ਕਿਹਾ ਚਾਂਦੀ ਸੋਨਾ ਮੇਰੇ ਲਈ ਇੰਨਾ ਮੁੱਲਵਾਨ ਨਹੀਂ ਹੈ, ਚਾਂਦੀ ਸੋਨਾ ਪੈਸਾ ਮੈਨੂੰ ਚੰਗਾ ਨਹੀਂ ਕਰ ਸਕਦਾ ਸੀ, ਪਰ ਜਿਹੜੀ ਇਹ ਆਤਮਿਕ ਸ਼ਕਤੀ ਸੀ ਜਿਹੜੀ ਇਹਨਾਂ ਦੇ ਕੋਲ ਹੈ, ਉਸ ਸ਼ਕਤੀ ਦੇ ਨਾਲ ਮੈਂ ਚੰਗਾ ਹੋਇਆ। ਉਹਨੂੰ ਉਸੇ ਟਾਈਮ ਉਹ ਗੱਲ, ਉਹ ਵਚਨ ਸਮਝ ਆ ਗਿਆ ਸੀ। ਉਹ ਪਿੱਛੇ ਨਹੀਂ ਗਿਆ, ਉਹਨੇ ਉਹ ਪੈਸੇ ਨਹੀਂ ਇਕੱਠੇ ਕੀਤੇ ਜਿਹੜੇ ਉਹਨੂੰ ਇਕੱਠੇ ਹੋਏ ਸੀ, ਉਹ ਨਹੀਂ ਚੁੱਕਣ ਲੱਗ ਗਿਆ, ਘਰੇ ਨਹੀਂ ਭੱਜ ਗਿਆ ਆਪਣੀ ਮੰਮੀ ਨੂੰ ਦੱਸਣ ਲਈ। ਸਭ ਕੁਝ ਛੱਡਿਆ, ਉਹਨਾਂ ਦੇ ਨਾਲ ਹੈਕਲ ਦੇ ਵਿੱਚ ਗਿਆ। ਸਭ ਬੋਲੇ ਹਾਲੇਲੂਇਆ, ਕਿਉਂਕਿ ਉਹਨੇ ਸੱਚੀ ਤੌਬਾ ਕਰ ਲਈ ਸੀ। ਹਾਲੇਲੂਇਆ। ਕਿਉਂਕਿ ਉਹਨੇ ਜਾਣ ਲਿਆ ਸੀ ਕਿ ਪ੍ਰਭੂ ਯੀਸ਼ੂ ਮਸੀਹ ਹੀ ਕੀ ਹੈ? ਪਰਮੇਸ਼ਰ ਹੈ, ਜਿਉਂਦਾ ਪਰਮੇਸ਼ਰ ਹੈ, ਮੇਰੀ ਮੁਕਤੀ ਦਾ ਪਰਮੇਸ਼ਰ, ਮੇਰਾ ਸਾਲਵੇਸ਼ਨ, ਮੈਨੂੰ ਚੰਗਾ ਕਰਨ ਵਾਲਾ, ਮੈਨੂੰ ਉਠਾਉਣ ਵਾਲਾ, ਮੇਰੀ ਸ਼ਰਮਿੰਦਗੀ ਨੂੰ ਖਤਮ ਕਰਨ ਵਾਲਾ। ਉਹਨੇ ਤੌਬਾ ਉਸੇ ਟਾਈਮ ਕਰ ਲਈ ਸੀਗੀ, ਉਹਨੇ ਉਸੇ ਟਾਈਮ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰ ਲਿਆ ਸੀ। ਪਰ ਅੱਜ ਕਈ ਵਾਰੀ ਲੋਕ ਸੋਨਾ ਚਾਂਦੀ ਪੈਸਿਆਂ ਇਹਨਾਂ ਚੀਜ਼ਾਂ ਦੇ ਵਿੱਚ ਵੱਧ ਕੇ, ਉਹਨਾਂ ਦੀ ਸ਼ੋਹਰਤ ਦੇ ਵਿੱਚ ਜਾ ਕੇ ਆਪਣੀਆਂ ਆਤਮਿਕ ਸ਼ਕਤੀਆਂ ਨੂੰ ਛੱਡ ਦਿੰਦੇ ਹਨ। ਪਰ ਉਹ ਇੱਕ ਅਪਾਹਿਜ ਵਿਅਕਤੀ ਸਮਝ ਗਿਆ ਸੀ ਇਸ ਗੱਲ ਨੂੰ, ਉਹ ਪਿੱਛੇ ਨਹੀਂ ਮੁੜਿਆ, ਉਹਨਾਂ ਦੇ ਨਾਲ ਕਿੱਥੇ ਗਿਆ? ਹੈਕਲ ਦੇ ਵਿੱਚ ਗਿਆ। ਸਭ ਬੋਲੇ ਹਾਲੇਲੂਇਆ। ਹੈਕਲ ਦੇ ਵਿੱਚ ਜਾਣ ਦਾ ਮਤਲਬ ਉਹਨੇ ਪਰਮੇਸ਼ਰ ਨੂੰ ਯਾਦ ਰੱਖਿਆ, ਉਹਨੂੰ ਪਤਾ ਸੀ ਕਿ ਮੈਂ ਪਰਮੇਸ਼ਰ ਦੇ ਕੋਲ ਜਾਣਾ ਹੈ। ਅੱਜ ਕਈ ਵਾਰੀ ਲੋਕੀ ਖੁਦਾ ਨੂੰ ਭੁੱਲ ਜਾਂਦੇ ਨੇ, ਪਰਮੇਸ਼ਰ ਨੂੰ ਭੁੱਲ ਜਾਂਦੇ, ਚਰਚ ਭੁੱਲ ਜਾਂਦੇ, ਪਾਸਟਰ ਨੂੰ ਵੀ ਭੁੱਲ ਜਾਂਦੇ। ਪਰ ਉਹ ਨਾਲ ਗਿਆ, ਹੈਕਲ ਦੇ ਅੰਦਰ ਗਿਆ ਪਰਮੇਸ਼ਰ ਦੀ ਉਸਤਤ ਕਰਨ ਦੇ ਲਈ। ਨੌ ਦੇ ਵਿੱਚ ਕੀ ਲਿਖਿਆ? ਸਭਨਾ ਲੋਕਾਂ ਨੇ ਉਹਨੂੰ ਤੁਰਦਾ ਅਤੇ ਪਰਮੇਸ਼ਰ ਦੀ ਉਸਤਤ ਕਰਦਾ ਵੇਖਿਆ। ਬੋਲੋ ਹਾਲੇਲੂਇਆ, ਹਾਲੇਲੂਇਆ। ਉਹਦੀ ਟੈਸਟਮਨੀ ਨੂੰ, ਉਹਦੀ ਗਵਾਹੀ ਨੂੰ ਲੋਕਾਂ ਨੇ ਦੇਖਿਆ। ਜਦੋਂ ਤੁਸੀਂ ਚਰਚ ਦੇ ਅੰਦਰ ਆਉਂਦੇ ਹੋ, ਗਵਾਹੀ ਤੁਹਾਡੇ ਜੀਵਨ ਦਾ ਹਿੱਸਾ ਹੁੰਦੀ ਹੈ। ਆਮੇਨ। ਫਿਰ ਤੁਸੀਂ ਗਵਾਹੀ ਲੈ ਕੇ ਘਰੇ ਨਹੀਂ ਬਹਿ ਜਾਣਾ, ਫਿਰ ਚਰਚ ਦੇ ਵਿੱਚ ਆਉਂਦੇ ਰਹਿਣਾ, ਆਉਂਦੇ ਰਹਿਣਾ, ਫਿਰ ਨਵੀਆਂ ਗਵਾਹੀਆਂ ਬਣਨਗੀਆਂ, ਲੋਕ ਤੁਹਾਨੂੰ ਬਦਲਦਾ ਹੋਇਆ ਵੇਖਣਗੇ। ਬੋਲੋ ਆਮੇਨ। ਲੋਕ ਤੁਹਾਨੂੰ ਵਧਦਾ ਹੋਇਆ ਵੇਖਣਗੇ। ਆਮੇਨ, ਆਮੇਨ। ਪਰ ਕਦੋਂ? ਜਦੋਂ ਪਰਮੇਸ਼ਰ ਦੇ ਵਿੱਚ ਜਾਵਾਂਗੇ, ਭੱਜਾਂਗੇ ਨਹੀਂ।
ਜਦੋਂ ਅੰਦਰ ਗਿਆ ਤਾਂ ਕਹਿੰਦਾ ਲੋਕਾਂ ਨੇ ਉਹਨੂੰ ਤੁਰਦਾ ਦੇਖਿਆ, ਪਰਮੇਸ਼ਰ ਦੀ ਉਸਤਤ ਕਰਦਾ ਹੋਇਆ ਵੇਖਿਆ ਤੇ ਉਹਨਾਂ ਨੇ ਉਹਨੂੰ ਪਛਾਣ ਲਿਆ, ਭਾਈ ਇਹ ਤਾਂ ਉਹੀ ਹੈ ਜਿਹੜਾ ਹੈਕਲ ਦੇ ਬਾਹਰ ਸੋਹਣੇ ਫਾਟਕ ਉੱਤੇ ਭੀਖ ਮੰਗਦਾ ਸੀ, ਉੱਥੇ ਬਹਿੰਦਾ ਸੀ, ਤੇ ਜੋ ਕੁਛ ਇਹਦੇ ਨਾਲ ਹੋਇਆ ਸੀ ਉਹ ਉਹ ਸਭ ਕੁਝ ਜਾਣ ਕੇ ਡਾਢੇ ਹੈਰਾਨ ਹੋਏ, ਅਚਰਜ ਮੰਨਿਆ। ਬੋਲੋ ਹਾਲੇਲੂਇਆ। ਲੋਕੀ ਵੀ ਬਦਲ ਜਾਂਦੇ ਹਨ ਜਦੋਂ ਇਦਾਂ ਦੀਆਂ ਟੈਸਟੀਮੋਨੀਆਂ ਨੂੰ ਦੇਖਦੇ ਹਨ, ਜਦੋਂ ਤੁਹਾਨੂੰ ਬਦਲਿਆ ਹੋਇਆ ਵੇਖਦੇ ਹਨ। ਅੱਜ ਕਈਆਂ ਨੇ ਪਰਮੇਸ਼ਰ ਦੇ ਵਿੱਚ ਆ ਕੇ ਫਿਰ ਉਸ ਰਾਹ ਤੋਂ ਭਟਕ ਕੇ ਪਿੱਛੇ ਹੋ ਗਏ। ਉਹ ਆਪਣੇ ਲਈ ਤਾਂ ਨਾਸ਼ ਕਰਦੇ ਨੇ, ਪਰ ਦੂਜਿਆਂ ਦੇ ਲਈ ਵਿਨਾਸ਼ ਦਾ ਕਾਰਨ ਬਣਦੇ ਨੇ। ਪਰ ਜਿਹੜੇ ਮਸੀਹ ਦੇ ਅੰਦਰ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਪਰਮੇਸ਼ਰ ਦੀ ਸਲਾਹਨਾ ਕਿਸ ਗੱਲ ਤੋਂ ਹੈ, ਜਿਹੜੇ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਦੇ, ਆਦੇਸ਼ ਦੀ ਪਾਲਣਾ ਕਰਦੇ, ਵਚਨਾਂ ਦੀ ਪਾਲਣਾ ਕਰਦੇ ਹਨ, ਪਰਮੇਸ਼ਰ ਦੇ ਵੱਲੋਂ ਸੁੱਖ ਦੇ ਦਿਨ ਉਹਨਾਂ ਦੇ ਜੀਵਨ ਦਾ ਹਿੱਸਾ ਹੁੰਦੇ ਹਨ। ਬੋਲੋ ਆਮੇਨ। ਫਿਰ ਪਰਮੇਸ਼ਰ ਉਹਨਾਂ ਨੂੰ ਖੁੱਲੇ ਹੀ ਦਿਲ ਵਾਲੀ ਬਰਕਤ ਦਿੰਦਾ ਹੈ। ਆਮੇਨ। ਸਭ ਕੁਝ ਦਿੰਦਾ ਹੈ ਪਰਮੇਸ਼ਰ। ਜਦੋਂ ਅਸੀਂ ਸੱਚੀ ਤੌਬਾ ਦੇ ਵਿੱਚ ਆ ਜਾਂਦੇ ਹਾਂ, ਜਦੋਂ ਅਸੀਂ ਉਹ ਭ੍ਰਿਸ਼ਟ ਆਤਮਾ ਤੋਂ ਛੁੜੀਜ ਕੇ ਉਹਨਾਂ ਸੰਸਾਰਿਕ ਚੀਜ਼ਾਂ ਵੱਲ ਧਿਆਨ ਨਾ ਦਿੰਦੇ ਹੋਏ ਆਤਮਿਕ ਸ਼ਕਤੀਆਂ ਵੱਲ ਵਧਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਖੁਦਾਵੰਦ ਤੁਹਾਡੇ ਲਈ ਆਪਣੇ ਹੱਥਾਂ ਨੂੰ ਵੀ ਖੋਲਦਾ ਹੈ, ਖਜ਼ਾਨਿਆਂ ਨੂੰ ਵੀ ਖੋਲਦਾ ਹੈ। ਬੋਲੋ ਹਾਲੇਲੂਇਆ। ਬੁਲੰਦ ਆਵਾਜ਼ ਨਾਲ ਬੋਲੇ ਹਾਲੇਲੂਇਆ, ਹਾਲੇਲੂਇਆ। ਸੋ ਦੇਖੋ ਗਿਆਰਾਂ ਦੇ ਵਿੱਚ ਲਿਖਿਆ, ਜਿਸ ਵੇਲੇ ਉਹ ਪਤਰਸ ਅਤੇ ਯੋਹੰਨਾ ਨੂੰ ਚਿੰਬੜਦਾ ਜਾਂਦਾ ਸੀ। ਚਿੰਬੜਦਾ, ਕੀ ਲਿਖਿਆ ਤੁਹਾਡੀ ਬਾਈਬਲ ਦੇ ਵਿੱਚ? ਚਿੰਬੜਦਾ, ਛੱਡ ਨਹੀਂ ਰਿਹਾ ਸੀ ਪਰਮੇਸ਼ਰ ਨੂੰ, ਨਾਲ ਨਾਲ ਰਹਿ ਰਿਹਾ ਸੀ। ਦਾਸ ਤੇ ਦਾਸਾਂ ਦੇ ਜਾਣ ਗਿਆ ਸੀ ਕਿ ਸੱਚੀ ਮੁਕਤੀ, ਸੱਚਾ ਪਰਮੇਸ਼ਰ, ਅਸਲ ਦਾ ਜਿਹੜਾ ਖਜ਼ਾਨਾ ਉਹ ਤਾਂ ਇਹਨਾਂ ਦੇ ਕੋਲ ਹੈ। ਸਭ ਚੀਜ਼ਾਂ ਛੱਡ ਆਇਆ, ਪੈਸਾ ਛੱਡ ਆਇਆ, ਸੋਨਾ ਚਾਂਦੀ ਛੱਡ ਆਇਆ, ਉਹਨਾਂ ਦੇ ਨਾਲ ਨਾਲ ਚਿੰਬੜਦਾ ਫਿਰਦਾ ਸੀਗਾ, ਜਾਣ ਗਿਆ ਸੀ। ਹਾਲੇਲੂਇਆ। ਬੁਲੰਦ ਆਵਾਜ਼ ਨਾਲ ਬੋਲੇ ਹਾਲੇਲੂਇਆ। ਕਹਿੰਦਾ ਸਾਰੇ ਲੋਕ ਬਹੁਤ ਦੰਗ ਹੋਏ ਉਸ ਦਲਾਨ ਵਿੱਚ ਜਿਹੜਾ ਸੁਲੇਮਾਨ ਦਾ ਸਦੀਂਦਾ ਹੈ, ਯਾਨੀ ਕਿ ਉਹ ਖੁੱਲਾ ਵਿਹੜਾ। ਕਹਿੰਦਾ ਉਹਨਾਂ ਕੋਲ ਦੌੜੇ ਆਏ। ਦੇਖੋ ਲੋਕੀ ਆਏ ਭੱਜ ਭੱਜ ਕੇ ਦੇਖਣ ਦੇ ਲਈ, ਹੋਰ ਲੋਕੀ ਆਏ ਪ੍ਰਭੂ ਯਿਸੂ ਮਸੀਹ ਨੂੰ ਜਾਣਨ ਦੇ ਲਈ, ਉਹਨਾਂ ਪਤਰਸ ਤੇ ਯੋਹੰਨਾ ਦੇ ਨਾਲ ਗੱਲਬਾਤ ਕਰਨ ਦੇ ਲਈ, ਚੰਗੇ ਹੋਣ ਦੇ ਲਈ। ਕੁਝ ਦੁਖੀ ਵੀ ਹੋਣਗੇ, ਲਾਚਾਰ ਵੀ ਹੋਣਗੇ। ਪਰਮੇਸ਼ਰ ਦੀ ਕੀ ਹੋਈ ਉਸ ਜਗ੍ਹਾ ਤੇ? ਮਹਿਮਾ ਹੋਈ। ਕਿਹਦੇ ਦੁਆਰਾ? ਉਸ ਲੰਗੜੇ ਵਿਅਕਤੀ ਦੇ ਦੁਆਰਾ। ਅੱਜ ਤੁਹਾਡੇ ਦੁਆਰਾ ਪਰਮੇਸ਼ਰ ਦੀ ਕੀ ਹੋਵੇਗੀ? ਮਹਿਮਾ ਹੋਵੇਗੀ। ਜੇ ਤੁਹਾਡੇ ਜੀਵਨ ਦੇ ਅੰਦਰੋਂ ਦੁੱਖ ਰੋਗ ਤੁਹਾਨੂੰ ਛੱਡ ਕੇ ਜਾਣਗੇ ਤੇ ਤੁਹਾਨੂੰ ਲੋਕੀ ਦੇਖਣਗੇ ਕਿ ਇਹਨਾਂ ਦੇ ਹਾਲਾਤ ਚੰਗੇ ਹੋ ਗਏ, ਉਹ ਬਦਲਣਗੇ। ਬੋਲੋ ਹਾਲੇਲੂਇਆ। ਸੋ ਆਪਣੇ ਜੀਵਨ ਨੂੰ ਐਸਾ ਬਣਾਓ ਕਿ ਸਾਡੇ ਜੀਵਨ ਤੋਂ ਪਰਮੇਸ਼ਰ ਦੀ ਕੀ ਹੋਵੇ? ਮਹਿਮਾ ਹੋਵੇ।
ਉਹਦੇ ਲਈ ਕੀ ਕਰਨਾ ਪਵੇਗਾ? ਨਾਲ ਚੱਲਣਾ ਪਵੇਗਾ, ਚਿੰਬੜਨਾ ਪਵੇਗਾ ਪਰਮੇਸ਼ਰ ਦੇ ਨਾਲ, ਸਿੱਖਣਾ ਪਵੇਗਾ ਦਾਸ ਦੇ ਨਾਲ ਨਾਲ ਰਹਿ ਕੇ, ਸੰਗਤੀ ਦਾ ਹਿੱਸਾ ਬਣ ਕੇ, ਸਭਾ ਦਾ ਹਿੱਸਾ ਬਣ ਕੇ, ਵਚਨ ਨੂੰ ਪੜ੍ਹਨਾ, ਸੁਣਨਾ, ਪ੍ਰਾਰਥਨਾ ਕਰਨਾ, ਇਹ ਚੀਜ਼ਾਂ ਕਰਨੀਆਂ ਜ਼ਰੂਰੀ ਹੋਣਗੀਆਂ, ਪਰ ਬਰਕਤ ਨੂੰ ਪਾ ਜਾਓਗੇ। ਆਮੇਨ। ਖੁੱਲੇ ਦਿਲ ਵਾਲੀ ਬਰਕਤ ਪਰਮੇਸ਼ਰ ਤੁਹਾਨੂੰ ਦੇਵੇਗਾ। ਦੂਜਿਆਂ ਲਈ ਵੀ ਦੁਆਵਾਂ ਮੰਗਣ ਵਾਲੇ, ਦੂਜਿਆਂ ਨੂੰ ਵੀ ਚੰਗਾ ਕਰਨ ਵਾਲੇ, ਦੂਜਿਆਂ ਲਈ ਪ੍ਰਾਰਥਨਾ ਕਰਨ ਵਾਲੇ ਹੋ ਜਾਵੋਗੇ। ਆਮੇਨ, ਆਮੇਨ। ਸੋ ਬੁਲੰਦ ਆਵਾਜ਼ ਨਾਲ ਬੋਲੇ ਹਾਲੇਲੂਇਆ। ਹਾਏ।